ਦੋਸਤੋ, ਮੈਂ Dr Malkeet ਸਿੰਘ ਪੱਟੀ ਅੱਜ ਤੁਹਾਨੂੰ ਦੱਸਦਾ ਕਿ ਸਾਡਾ ਨਾਸ਼ਤਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਨ੍ਹਾਂ ਲੋਕਾਂ ਨੂੰ ਉਦਾਸੀ ਅਤੇ ਘਬਰਾਹਟ ਜ਼ਿਆਦਾ ਹੁੰਦੀ ਹੈ। ਦਿਨ ਦੇ ਵਿੱਚ ਅਗਰ ਤੁਹਾਨੂੰ ਘਬਰਾਹਟ ਹੁੰਦੀ ਹੈ ਜਾਂ ਉਦਾਸੀ ਹੁੰਦੀ ਹੈ, ਜ਼ਿਆਦਾ ਰਹਿੰਦੀ ਹੈ, ਤਾਂ ਤੁਹਾਡਾ ਨਾਸ਼ਤੇ ਦਾ ਕੀ ਰੋਲ ਹੈਗਾ? ਸਭ ਤੋਂ ਪਹਿਲਾਂ ਨੰਬਰ 1, ਐਗ। ਅੰਡੇ ਦੇ ਵਿੱਚ ਟ੍ਰਾਈਪਟੋਫਨਸ ਹੁੰਦੇ ਨੇ, ਜੋ ਕਿ ਸਾਡੇ ਸਰੀਰ ਦੇ ਇੱਕ ਕੁਦਰਤੀ ਹਾਰਮੋਨ ਹੁੰਦਾ, ਸੈਰੋਟੋਨਿਨ ਕੈਮੀਕਲਸ ਨੂੰ ਵਧਾ ਕੇ ਅਤੇ ਸਾਨੂੰ ਖੁਸ਼ੀ ਦਾ ਅਹਿਸਾਸ ਕਰਾਉਂਦੇ ਨੇ। ਉਹਦੇ ਨਾਲ ਵੀ ਸਾਡੀ ਘਬਰਾਹਟ ਅਤੇ ਉਦਾਸੀ ਘੱਟ ਜਾਂਦੀ ਹੈ। ਇਸ ਕਰਕੇ ਤੁਸੀਂ ਆਪਣੇ ਨਾਸ਼ਤੇ ਦੇ ਵਿੱਚ ਐਗ ਸ਼ਾਮਲ ਕਰ ਸਕਦੇ ਹੋ। ਉਸ ਤੋਂ ਬਾਅਦ 'ਚ ਨਟਸ ਐਂਡ ਸੀਡਸ, ਇਹਨਾਂ ਦੇ ਵਿੱਚ ਵੀ ਬਹੁਤ ਵਧੀਆ ਸਿਹਤਮੰਦ ਜਿਹੜਾ ਉਹ ਫੈਟ ਹੁੰਦਾ, ਓਮੈਗਾ 3s ਹੁੰਦੇ ਨੇ, ਜੋ ਮੈਗਨੀਸ਼ੀਅਮ ਹੁੰਦਾ, ਉਹਦੇ ਨਾਲ ਵੀ ਸਾਡਾ ਮਾਈਂਡ ਜਿਹੜਾ ਕਾਫੀ ਹੱਦ ਤੱਕ ਰਿਲੈਕਸ ਰਹਿੰਦਾ। ਦਹੀਂ ਦੇ ਵਿੱਚ ਇੱਕ ਬਹੁਤ ਵਧੀਆ ਪ੍ਰੋਬਾਇਓਟਿਕਸ ਹੈਗਾ, ਸਾਡੇ ਘਰਾਂ ਦੇ ਵਿੱਚ ਆਮ ਮਿਲ ਜਾਂਦਾ, ਜੋ ਕਿ ਅੰਤੜੀਆਂ ਅਤੇ ਦਿਮਾਗ ਦੇ ਜੋ ਸਾਡੀ ਗੱਟ ਐਂਡ ਬ੍ਰੇਨ ਹੈਲਥ ਨੂੰ ਬਹੁਤ ਹੀ ਸਿਹਤਮੰਦ ਰੱਖਦਾ ਅਤੇ ਘਬਰਾਹਟ ਅਤੇ ਜਿਹੜੀ ਸਾਨੂੰ ਮਤਲਬ ਗੁੱਸਾ ਆਉਂਦਾ ਜਾਂ ਘਬਰਾਹਟ ਹੁੰਦੀ ਹੈ ਜਾਂ ਉਦਾਸੀ ਆਉਂਦੀ ਹੈ, ਉਹ ਕਾਫੀ ਹੱਦ ਤੱਕ ਘੱਟ ਜਾਂਦੀ ਹੈ। ਡਾਰਕ ਚਾਕਲੇਟ ਦੇ ਵਿੱਚ ਵੀ ਪੋਲੀਫਿਨੋਲਸ ਹੁੰਦੇ ਨੇ, ਫਲੇਵੋਨੋਇਡਸ ਹੁੰਦੇ ਨੇ, ਜਿਨ੍ਹਾਂ ਦਾ ਕਰਕੇ ਸਾਡੇ ਦਿਮਾਗ ਨੂੰ ਖੂਨ ਦੀ ਸਪਲਾਈ ਬਿਲਕੁਲ ਠੀਕ ਰਹਿੰਦੀ ਹੈ ਅਤੇ ਸਾਡੇ ਨਿਊਰੋਨਸ ਜਿਹੜੇ ਨੇ ਉਹ ਸਿਹਤਮੰਦ ਰਹਿੰਦੇ ਨੇ ਅਤੇ ਉਹਦੇ ਨਾਲ ਵੀ ਸਾਨੂੰ ਤਣਾਅ, ਘਬਰਾਹਟ ਜਾਂ ਮਤਲਬ ਉਦਾਸੀ ਬਹੁਤ ਘੱਟ ਜਾਂਦੀ ਹੈ। ਅਗਰ ਤੁਹਾਨੂੰ ਸਾਰਾ ਦਿਨ ਘਬਰਾਹਟ ਜਾਂ ਉਦਾਸੀ ਰਹਿੰਦੀ ਹੈ ਕਿ ਤੁਸੀਂ ਇਹ ਆਪਣੇ ਨਾਸ਼ਤੇ ਦੇ ਵਿੱਚ ਜ਼ਰੂਰ ਸ਼ਾਮਲ ਕਰੋ, ਤੁਹਾਨੂੰ ਕਾਫੀ ਹੱਦ ਤੱਕ ਬੈਨੀਫਿਟ ਮਿਲੇਗਾ। ਤੁਹਾਡਾ ਆਪਣਾ Dr Malkeet ਸਿੰਘ ਪੱਟੀ।